ਆਮਾ ਤੁਹਾਡੇ ਜਸਪ੍ਰੀ ਸਿੰਘ ਤਾਂ ਕੀ ਘਟਨਾ ਹੋਈ ਹੈ ਕਹਿੰਦੇ ਤੁਹਾਡੇ ਪਿੰਡ ਦੇ ਵਿੱਚ ਇੱਕ ਹਤਲ ਹੋਇਆ ਇਹ ਵੀ ਦੇ ਦੱਸਾਂ ਕਿ ਆ ਰਾਤ ਮੰਨ ਲਓ ਤਕਰੀਬਨ 8 ਵਜੇ ਦਾ ਟਾਈਮ ਹੋਣਾ ਜੀ 8 ਵਜੇ ਦੇ ਕਰੀਬ ਇਹ ਕੰਧਾਂ ਦੇ ਉੱਤੇ ਜੀ ਦੇਖਦਾ ਸੀਗਾ ਆਪਣੇ ਕੰਧਾਂ ਦੇ ਉੱਤੇ ਜੀ ਉਹ ਮੁੰਡਾ ਕੀ ਨਾਮ ਕੀ ਉਹਦਾ ਜੀ ਉਹਦਾ ਨਾਮ ਹੈਗਾ ਜੀ ਪ੍ਰਭਜੋ ਸਿੰਘ ਕਿੰਨੀ ਉਮਰ ਇਹਦੀ ਉਹਦੀ ਉਮਰ ਹੈ 24 ਸਾਲ ਅੱਛਾ ਜੀ ਤੇ ਕੰਧਾਂ ਦੇ ਉੱਤੇ ਜੀ ਦੇਖਦਾ ਸੀ ਕਦੇ ਬਾਲਾ ਜਾਂ ਲੈ ਕੇ ਚੜਦਾ ਸੀਗਾ ਕਦੇ ਦਾ ਸੀਗਾ ਕੋਲ ਉਹਦੇ ਉਹ ਲੈ ਕੇ ਚੜਦਾ ਸੀਗਾ ਤੇਰਾ ਨਾਲ ਆਪਣੇ ਗਵਾਂਢੀ ਨੇ ਜੀ ਇਹਨਾਂ ਦਾ ਮੁੰਡਾ ਇਹਨੇ ਮੈਨੂੰ ਫੋਨ ਕਰਿਆ ਕਹਿੰਦਾ ਵੀ ਆਈਂ ਆ ਕੇ ਬਾਹਰ ਦੇਖੀਂ ਵੀ ਉਹ ਬਾਹਰ ਨੂੰ ਨਿਕਲਣ ਨੂੰ ਕਰਦਾ ਵੀ ਕਿਤੇ ਫੇਰ ਨਾ ਸਾਨੂੰ ਪੈ ਜਾਵੇ ਇਹਨਾਂ ਨੂੰ ਆ ਨਾਲ ਦੇ ਗਵਾਂਢੀਆਂ ਨੂੰ ਵੀ ਪੈ ਗਿਆ ਸੀਗਾ ਤਕਰੀਬਨ ਪਰਸੋਂ ਪਰਸੋਂ ਦੇ ਪਰਸੋਂ ਦੇ ਤੇ ਉਦੋਂ ਬਾਅਦ ਵੀਰੇ ਫਿਰ ਮੈਂ ਬਾਹਰ ਨਿਕਲਿਆ ਤੇ ਮੈਂ ਆ ਕੇ ਦੇਖਿਆ ਤੇ ਇਹ ਗੇਟ ਦੇ ਹੰਤਲੇ ਪਾਸੇ ਖੜਾ ਸੀਗਾ ਤੇ ਉਦੋਂ ਬਾਅਦ ਤੇ ਇਹਨਾਂ ਨੇ ਮੈਨੂੰ ਕਿਹਾ ਕਹਿੰਦੇ ਵੀ ਇਹਦਾ ਕੀ ਕਰੀਏ ਵੀ ਕੁੱਟੀਏ ماں ਵੀ ਅਫਸਰਟਾ ਚੱਲ ਆਪਾਂ ਨੇ ਕਿਉਂ ਕੁੱਟਣਾ ਇਹਨੂੰ ਉਸ ਤੋਂ ਬਾਅਦ ਜੀ ਗੇਟ ਖੋਲ੍ਹਿਆ ਸੀ ਗੇਟ ਖੋਲ੍ਹ ਕੇ ਉਹਨੂੰ ਫੜ ਕੇ ਬੰਦ ਕਰਿਆ ਜਦ ਪਰਲੇ ਪਾਸੇ ਦੇਖਿਆ ਤਾਂ ਆਪਣਾ ਬਾਪ ਉਹਨੇ ਮਾਰਿਆ ਪਿਆ ਸੀ ਕੀ ਨਾਮ ਸੀ ਪਿਤਾ ਦਾ ਉਹਦੇ ਪਿਤਾ ਦਾ ਨਾਮ ਹੈਗਾ ਜੀ ਜਸਵਿੰਦਰ ਸਿੰਘ ਕਿੰਨੀ ਉਮਰ ਹੈ ਜੀ ਉਹਨਾਂ ਦੀ ਹੈਗੀ ਉਮਰ ਜੀ 55 ਸਾਲ ਦੀ ਕੀ ਕੰਮ ਲੱਗਦਾ ਵੀ ਕਿਸ ਤਰੀਕੇ ਨਾਲ ਕਿਉਂ ਮਾਰੇ ਗਏ ਕਾਰਨ ਕੀ ਹੈ ਜੀ ਮਰਲੋ ਵੀ ਕਹਿੰਦੇ ਨੇ ਵੀ ਸਾਰੇ ਤਿੰਨੇ ਇਹ ਅਫਸਰਟ ਨੇ ਮੈਂਟਲੀ ਅਫਸਰਟ ਨੇ वैसे जे मेंटली अपसेट ਹੋਵੇ ਤਾਂ ਆਈ ਮੈਂ ਨਾ ਕਰੇ ਪਹਿਲਾਂ ਇਹਨੇ 1.5 2.5 ਸਾਲ ਪਹਿਲਾਂ ਆਪਣੀ ਦਾਦੀ ਮਾਰਤੀ ਉਦੋਂ ਬਾਅਦ ਇਹਦਾ ਵੀ ਦਾਦਾ ਵੀ ਮਰਿਆ ਉਹ ਵੀ ਇਹ ਨਹੀਂ ਪਤਾ ਵੀ ਕਿਵੇਂ ਮਰਿਆ ਜਾਨ ਮਾਪ ਮਰਿਆ ਉਦੋਂ ਬਾਅਦ ਇਹਨੇ ਆਪਣੇ ਮਾਂ ਦਾ ਵੀ ਸਿਰ ਪਾੜਿਆ ਤੇ ਹੁਣ ਇਹਨੇ ਆਪਣੇ ਬਾਪ ਦਾ ਕੰਮ ਕਰੇ ਤੇ ਹੋਰ ਇਸ ਵਾਰ ਹਥਿਆਰ ਵਗੈਰਾ ਉੱਥੇ ਬੇਸਿਕ ਕਿਨਾ ਮਾਰਿਆ ਗਿਆ ਹਥਿਆਰ ਹਥਿਆਰ ਜੀ ਉੱਥੇ ਬਾਲਾ ਪਿਆ ਸੀ ਖੂਨ ਨਾਲ ਲਿਬੜਿਆ ਸੀਗਾ ਹਾਂਜੀ ਤੇ ਪੁਲਿਸ ਨੂੰ ਪੁਲਿਸ ਕਿੰਨੇ ਵਜੇ ਪੋੜਸ ਰਾਤ ਆਈ ਹੈ ਜੀ ਸਾਢੇ 8 ਵਜੇ ਦੇ ਕਰੀਬ ਹਾਂਜੀ ਸੰਤੋਸ਼ੀ ਗ੍ਰਿਫਤਾਰ ਹਾਂਜੀ ਗ੍ਰਿਫਤਾਰ ਆ ਜੀ ਰਾਤ ਲੈ ਗਏ ਸੀਗੇ ਉਹਨੂੰ ਤੇ ਤੁਸੀਂ ਕੀ ਮੰਗ ਕਰਦੇ ਪਿੰਡ ਦੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਕੱਲ ਨੂੰ ਸਾਡੇ ਜਵਾਕਾਂ ਨੂੰ ਵੀ ਗਾਲ ਸਾਦਾ ਇਹ ਮੰਨ ਲਓ ਬੀਬੀ ਅਸੀਂ ਦੇ ਵਿੱਚ ਕੋਈ ਜਵਾਕ ਖੇਡਦਾ ਸਾਡਾ ਉਹਨੂੰ ਵੀ ਮਾਰ ਸਕਦਾ ਦੱਸੋ ਕੀ ਨਾਮ ਹਾਂਜੀ ਡਾਕਟਰ ਹਰਪ੍ਰੀਤ ਸਿੰਘ ਐਸ ਕੇ ਐਸ ਸਿਮਰਾਲਾ ਡਾਕਟਰ ਸਾਹਿਬ ਰਾਤ ਇੱਕ ਕਰਤੂਲ ਦਾ ਮਾਮਲਾ ਕੇ ਲਿਆ ਕੀ ਮਾਮਲਾ ਸੀ ਜੀ ਤੁਹਾਨੂੰ ਕੀ ਡਿਟੇਲ ਹੈ ਜੀ ਹਾਂਜੀ ਇੱਕ ਰਾਤ ਬੋਡੀ ਜਮ੍ਹਾਂ ਕਰਾ ਕੇ ਗਏ ਆ ਸਮਰਾਲੇ ਥਾਣੇ ਦੇ ਪੁਲਿਸ ਪਰਸਨਲ ਆ ਇਹ ਜਸਵਿੰਦਰ ਸਿੰਘ ਨਾਂ ਦਾ ਵਿਅਕਤੀ ਹੈਗਾ ਵਾ ਇਹ ਮਤਲਬ ਇਹਦੇ ਮਲਟੀਪਲ ਇੰਜਰੀ ਸੀਗੀਆਂ ਹੈਡ ਤੇ ਕਾਫੀ ਸਰੀਰ ਤੇ ਬਹੁਤ ਸੱਟਾਂ ਦੇ ਨਿਸ਼ਾਨ ਸੀਗੇ ਇਹਦੇ ਹਾਂ ਤੇ ਉਹਦੀ ਬੋਡੀ ਪੋਸਟਮਾਰਟਮ ਵਾਸਤੇ ਮੋਰਚਰ ਵਿੱਚ ਰੱਖਾ ਕੇ ਰਹਿ ਕੇ ਗਏ ਆ ਮਸਲਾ ਦੱਸ ਰਿਹਾ ਵਗੇ ਇੰਜਰੀਜ਼ ਮਾਰੀਆਂ ਹੋਈਆਂ ਨੇ ਘਰ ਦੇ ਵਿੱਚ ਕੋਈ ਹੈਗਾ ਤੁਸੀਂ ਸਾਡਾ ਕੇਸ ਆ ਜਿਸ ਤਰ੍ਹਾਂ ਇਹਨਾਂ ਦੇ ਕੋਈ ਫੈਮਿਲੀ ਮੈਂਬਰ ਵਗੈਰਾ ਦਾ ਕੋਈ ਹੈਗਾ ਸੀ ਕਿੰਨੀ ਉਮਰ ਹੈਗੀ ਇਹਦੀ ਇਹਨਾਂ ਦੀ ਮਤਲਬ 50 ਸਾਲ ਦੀ ਉਮਰ ਹੈਗੀ ਇਹਨਾਂ ਦੀ 50 ਇਅਰ ਹੈਗੇ ਦਾ ਮੇਲ ਬਾਕੀ ਜਿਹੜੀ ਫਾਈਨਲ ਰਿਪੋਰਟ ਆ ਉਹ ਪੋਸਟ ਪਾਉਣ ਤੋਂ ਬਾਅਦ ਬੰਦ ਕਰਵਾਇ ਕਰਕੇ ਦਿੱਤੀ ਜਾਊਗੀ ਨਾਲੇ ਇੰਜਰੀ ਕਿੱਥੇ ਕਿੱਥੇ ਸੀਗੀ ਇੰਜਰੀ ਆ ਵੀ ਹੈਡ ਤੇ ਹੈਗੀ ਆ ਸਿਰ ਦੇ ਵਿੱਚ ਆਈਜ਼ ਤੇ ਹੈਗੀ ਆ ਫੇਸ ਤੇ ਸਾਰੇ ਹੈਗੀ ਆ ਬਾਕੀ ਚੈਸਟ ਵਗੈਰਾ ਤੇ ਬਾਡੀ ਤੇ ਕਾਫੀ ਇੰਜਰੀਜ਼ ਸੀਗੀ ਮਲਟੀਪਲ ਇੰਜਰੀਜ਼ ਕਰਕੇ ਇਹਨਾਂ ਦੇ